ਇਹ ਮੱਝ ਤੂੰ ਮੇਰੇ ਤੋਂ ਡਰ ਗਈ? ਮੈਂ ਮੱਝ ਨੂੰ ਡਰਾਇਆ ਹੋਇਆ ਏ। ਲੈ।
ਤੇਰੀ ਮਾਂ ਚੋਲੀ ਆ, ਇਹਨੂੰ ਕੀ ਗਾਂਹ ਨਹੀਂ ਬੈਠੀ ਜਾਣਾ ਵਾ।
ਜੀ, ਕੀ ਹਾਲ ਚਾਲ ਆ? ਬਨੈਣ ਪਾਈ ਵੇ ਇੱਕ, ਠੰਡ ਬਹੁਤ ਜ਼ਿਆਦਾ ਏ ਤੇ ਆਪਾਂ ਉਹਦੀ ਡਰੈਸ ਪਾਉਣੀ ਨੂੰ ਉੱਥੇ ਜਾ ਚੱਲੇ ਇਦਾਂ ਹੀ। ਠੰਡ ਬਹੁਤ, ਅੱਜ ਪੰਜਾਬ ਬੰਦ ਹੋਣ ਕਰਕੇ। ਤੇ 2:30 ਵਜੇ ਮੱਝਾਂ ਦੀ ਚੁਆਈ ਸ਼ੁਰੂ ਹੋ ਗਈ ਆ, 2:20 ਤੇ। ਤੇ ਮੈਂ ਵੀ ਆ ਗਿਆ ਵਾਂ, ਕਿਉਂਕਿ ਅੱਜ ਵਾਹਵਾ ਟਾਈਮ ਬਾਅਦ ਮੱਝਾਂ ਚੋਣੀਆਂ ਤੇ ਮੋਟਾ ਵੀ ਆਉਂਦਾ। ਤੇ ਅਮਨ ਨੇ ਵੀ ਮੱਝਾਂ ਛੱਡ ਚੁੱਕੀ ਸੀ ਤੇ ਉਹਨੂੰ ਵੀ ਲਾ ਚੁੱਕੇ ਆ। ਰਾਈਟ now ਸਾਰੇ good morning, have a nice day. Milking start ਆ, ਅੱਧਾ ਡਰਮ ਦਾ ਭਰਤਾ ਇਹਨਾਂ ਨੇ, ਬਾਕੀ ਆਪਾਂ ਭਰਾਉਣਾ ਤੁਹਾਨੂੰ ਪਤਾ। ਤਾਂ
ਧੁੱਪ ਚੜੂਗੀ ਤੇ ਉਦੋਂ ਚਾਰ ਚਾਰ ਪਾ ਕੇ ਬਹਿ ਜਾਊਗਾ।
ਆਹ ਕੀ ਪਾਇਆ ਤੂੰ? ਕਿਹੜਾ ਬ੍ਰਾਂਡ ਆ ਬ੍ਰੋ? ਬੜਾ ਮਹਿੰਗਾ ਲੱਗਦਾ। ਚਾਹ ਹੀ ਪੀਵੀ ਜਾਈਂ ਬਸ, ਮੱਝਾਂ ਨਹੀਂ ਚੋਈਆਂ ਜਾਣੀਆਂ।
ਇੱਕ ਮੱਝ ਚੋਈ ਆਉਂਦੇ ਨੇ।
ਇੱਕ, ਵਾਹ, ਸਾਰਿਆਂ ਨਾਲੋਂ ਲੇਟ ਆਇਆ ਤੂੰ। ਵਾਹ ਜੀ ਵਾਹ, ਲੈ ਚਾਹ ਤੂੰ।
ਮੈਂ ਤੇ ਚਾਹ ਕਦੋਂ ਦੀ ਬਣਾ ਕੇ ਲਿਆਈ ਆਂ।
ਹੈਂ? ਕਦੋਂ ਕੁ ਦੀ ਲੈ ਕੇ ਆਈ ਐ?
ਜੇ ਤੂੰ ਹੀ ਨਹੀਂ ਉੱਠ ਕੇ ਆਉਂਦਾ ਤਾਂ ਅਸੀਂ ਕੀ ਕਰੀਏ?
ਮੈਂ ਵੀ ਆ ਗਿਆ। ਆਹ ਵੇਖ ਕਿਵੇਂ ਛੱਪਰ ਛੱਪਰ ਲੱਗੀ ਹੋਈਆਂ, ਇਸ ਟਾਈਮ ਵੀ ਉੱਠ ਪਈਆਂ। ਤੁਹਾਨੂੰ ਤੇ ਮਾੜੀ ਮੋਟੀ ਸ਼ਰਮ ਚਾਹੀਦੀ, ਸੌਂ ਜਾਓ ਤੁਸੀਂ, ਨਾ ਉੱਠੋ। ਅਸੀਂ ਤੇ ਉੱਠ ਹੀ ਪੈਣਾ ਸੀ, ਤੁਸੀਂ ਨਾ ਉੱਠਦੀਆਂ। ਵਾਹ, ਵਿਆਹ ਵਾਲੀ ਕੁੜੀ ਬਣਾਈ ਹੋਈ ਆ। ਦੇਖ ਸਕਦੇ ਵਿਆਹ ਵਾਲੀ ਕੁੜੀ ਤੁਸੀਂ ਲੱਗੀ ਹੋਈ। ਚਲੋ ਜੀ, ਹੁਣ ਮੱਝਾਂ ਦੀ ਚਵਾਈ ਸ਼ੁਰੂ ਕਰੀਏ, ਹੁਣ ਪਾਈਏ ਆਪਦੀ ਡਰੈਸ, ਠੀਕ ਆ ਨਾ? ਆਫਟਰ ਡਰੈਸ ਤੁਹਾਨੂੰ ਮਿਲਦੇ ਆ। ਠੀਕ ਆ ਮੰਮੀ ਜੀ?
ਕੋਈ ਖੁੱਲੀ।
ਹਾਂ, ਰੈਡੀ ਟੂ। ਹੁਣ ਸੇਫਟੀ ਪੂਰੀ ਆ, ਗੋਹਾ ਗੋਹਾ ਨਹੀਂ ਲੱਗਦਾ, ਸੇਫਟੀ ਪੂਰੀ ਆ। ਓਕੇ। ਹੈਂ, ਕੁੱਟੀ ਨਹੀਂ ਜਾਂਦੇ ਗੇ, ਰੌਲਾ ਪਾਈ ਜਾਂਦੇ ਰੌਲਾ। ਡਰ ਡੁਰ ਨਹੀਂ ਹੈਗਾ ਮੱਝਾਂ ਨੂੰ ਮਾੜਾ ਮੋਟਾ ਵੀ। ਚੱਲ ਵੀ ਗੁਰਸ਼ਰਨ ਸਿਆਂ, ਹੁਣ ਹੋ ਜਾ ਕਾਇਮ। ਇਹ ਮੱਝ ਤੂੰ ਮੇਰੇ ਤੋਂ ਡਰ ਗਈ? ਛੜੇ ਬੰਦੇ ਤੋਂ ਅਕਸਰ ਡੰਗਰ ਵੀ ਡਰ ਜਾਂਦੇ, ਵੇਖ ਲਓ। ਬੁੜੀਆਂ ਨੇ ਤਾਂ ਡਰਨਾ ਹੀ ਡਰਨਾ, ਬੁੜੀਆਂ ਕੁੜੀਆਂ ਨੇ ਤੇ ਡੰਗਰ ਡਰਦਾ ਆ। ਵਾਹ ਜੀ ਵਾਹ, ਹਰਜੀਤੀ ਹੋਣੀ ਵੇਖੋ। ਇਹ ਕੀ ਹੋ ਰਿਹਾ? ਏਦਾਂ ਮਿਲਦੀ ਰਹਿੰਦੀ ਆ? Very good. ਇਹਦਾ ਰੋਂਦੂ ਇੱਕ ਇੱਥੇ ਲੱਗਾ ਹੋਇਆ। ਹੋਵੇ, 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 ਹੋਵੇ। ਓ ਓ, ਟੇਢਾ ਟੇਢਾ ਤੱਕਦੀ ਤੂੰ, ਇਹ ਕੰਮ ਸਰਕਾਰੀ ਨਹੀਂ, ਸਾਨੂੰ ਰੋਕ ਨਹੀਂ ਸਕਦੀ ਤੂੰ। ਮੈਂ ਮੱਝ ਨੂੰ ਡਰਾਇਆ ਹੋਇਆ ਏ। ਜ਼ਿਆ ਬੇਬੀ ਗੋ, ਵਾਓ। ਹੁਣ ਇਹਦੇ ਕੋਲ ਖੜਾ ਹੋਣਾ, ਹੁਣ ਹਿੱਲਣ ਨਹੀਂ ਡਈ, ਵੇਖ ਲਾ।
ਤੇਰੇ ਨੇ ਡਰੀ ਗਾਂ ਨੂੰ ਵੇਂਹਦੀ ਆ।
ਐਦਾਂ ਈ ਮਿਲਦੇ ਹੁੰਦੇ ਡੰਗਰ। ایہناں نوں تھوڑا کوآپریٹ کرنا ای پینا میرے نال۔ جے میرے نال نہ کوآپریٹ کرن گے تے ਮਾਲਕ ਨਾਲ ਨਾ ਕੋਆਪਰੇਟ ਕੀਤਾ، ਫੇਰ ایہناں نے ਸਵਾਦ ਆ۔ ਮਾਲਕ ਤੈਨੂੰ ਪਤਾ ਕਦੇ ਕਦਾਈਂ ਆਉਂਦੇ ਡੰਗਰਾਂ 'ਚ। ਹਾਂਜੀ, ਚਿੰਗਮ ਖਾਈ ਜਾਂਦੇ ਟਾਈਮ ਨਾਲ। ਵੈਰੀ ਨਾਈਸ ਬੈਸ। ਉਹ ਕੋਈ ਪਸਮੀ ਮੈਂ ਆਵਾਂ।
ਅੱਜ ਤਾਂ ਸਾਰਾ ਟੱਬਰ ਈ ਪੈ ਗਿਆ ਵੇ, ਮੈਂ ਉੱਠ ਕੇ ਤੇ। ਹਰਜੀਤੀ ਵੀ ਕਹਿੰਦੇ 2 ਵਜੇ ਦੀ ਉੱਠ ਕੇ ਲੱਗੀ ਆ, ਕਹਿੰਦੇ ਸਾਹਮਣੇ ਆਈ ਆ।
ਸਾਰਿਆਂ ਦੀ ਚਾਹ ਬਣਾ ਕੇ ਉਦੋਂ ਦੀ ਲੈ ਕੇ ਆਈ ਆ ਬੋਤਲ ਭਰ ਕੇ।
ਬਾਕੀ ਹੋਰ ਗੱਲਾਂ ਦੀਆਂ ਗੱਲਾਂ, ਸੂਟ ਵੇਖ ਇਹਨਾਂ ਦੇ ਕਿਵੇਂ ਲਿਸ਼ਕਦੇ, ਵੇਖ ਕਿਉਂ? ਕਿਉਂ?
ਗਲਾਸ ਧੋ ਤੇ ਚਾਹ ਪੀ।
ਲੈ।
ਹਾਂ। ਤੇਰੀਆਂ ਗਾਵਾਂ ਕਿੰਨੀਆਂ ਰਹਿ ਗਈਆਂ?
ਚਾਹ ਕੈੜੀ ਜਿਹੀ ਬਣਾ ਕੇ ਲਿਆਉਣੀ, ਸੁਸਤੀ ਸਸਤੀ ਉੱਡ ਜੇ ਇਹਨਾਂ ਦੀ ਸਾਰਿਆਂ ਦੀ। ਹੈਂ, ਚੰਗੀ ਤਰ੍ਹਾਂ।
ਹਾਂ, ਕੀ ਆ?
ਚਾਹ ਵਧੀਆ ਤਰ੍ਹਾਂ ਬਣਾ ਕੇ ਫੜਾ ਦੇਣੀ ਟਾਈਮ ਨਾਲ, ਕੱਟੇ ਕੁੱਟੇ ਧਿਆਨ ਨਾਲ ਵੇਖ ਲੈਣੇ ਸੀ, ਬੰਨ੍ਹ ਲੈਣੇ। ਬੈਠੋ, ਬੈਠੋ ਆਰਾਮ ਨਾਲ। ਲੈ।
ਇਹ ਤੇ ਤੇਰੀ ਮਾਂ ਚੋਲੀ ਆ, ਇਹਨੂੰ ਤੇ ਗਾਂਹ ਨਹੀਂ ਬੈਠੀ ਜਾਣਾ ਵਾ। ਅਜੇ ਹੁਣ ਤੇ ਮੈਂ ਉਹਦੇ ਨਾਲ ਚਵਾ ਕੇ ਗਈ ਆ।
ਜਾ ਭਰਾਵਾ, ਗਾਂਹ ਵਾਲੀਆਂ ਥੱਲੇ ਬਹਿ।
ਚੋਈਆਂ ਮੱਝਾਂ ਥੱਲੇ ਬਹਿੰਦਾ ਫਿਰਦਾ, ਪਖੰਡ ਜਿਹਾ ਕਰੀ ਜਾਣਾ ਇੱਥੇ।
ਆ ਦੂਜੀਆਂ ਥੱਲੇ ਬਹਿ, ਚੋਈਆਂ ਥੱਲੇ ਨਾ ਬਹਿ।
ਜਿਹੜੀਆਂ ਚੋਣ ਆ ਗਈਆਂ, ਉਹਨਾਂ ਨੂੰ ਅੱਗੇ ਹੋ ਜਾ।
ਇਹ ਐਂ ਕਰਦਾ ਹੁੰਦਾ, ਇਹ ਬਾਅਦ ਚ ਚੋਈ ਮੱਝ ਨੂੰ ਕਹਿ ਦਿੰਦਾ ਹੁੰਦਾ ਬਾਲਟੀ ਥੱਲੇ ਚੱਕ ਕੇ, ਮੈਂ ਚੋ ਲੀਆਂ ਵਾਂ।
ਬਾਲਟੀ ਕੁਇੰਟਲ ਵਾਲੀ ਲਈ ਉਹਨੇ, ਵੇਖ ਤਾਂ ਸਹੀ।
ਵੀਰ, ਬਾਲਟੀ ਵੱਡੀ ਲੈ ਮੱਝਾਂ ਵਾਸਤੇ।
ਆਹੋ, ਵੀ ਪਹਿਲੋਂ ਇਹ ਨਹੀਂ ਪਤਾ ਵੀ ਕਿਹੜੀ ਮੱਝ ਚੋਈ ਹੈ ਤੇ ਕਿਹੜੀ ਨਹੀਂ ਚੋਈ ਆ।
ਮਾਰਦਾ ਗੱਲਾਂ।
ਉਹ ਕੱਟੀ ਵਾਲੀ ਮੱਝ ਚੋ ਲਾ ਇੱਥੇ ਕੱਟਾ ਛੱਡ ਕੇ।
ਵਹੀ ਤਾਂ ਗੱਲ ਆ।
ਇਹਨੂੰ ਇਹ ਨਹੀਂ ਪਤਾ ਹੋਣਾ ਵੀ ਕਿਹੜੀ ਮੱਝ ਦਾ ਕਿਹੜਾ ਕੱਟਾ।
ਉਹ ਵੇਂਹਦੀ ਵੇਖੀ ਹੈਰਾਨ ਜਿਹਾ ਹੋ ਕੇ ਕਿਵੇਂ ਕਹਿੰਦੀ, ਬਦਤਮੀਜ਼ ਜੇ ਕਿ ਨਹੀਂ ਵੀ?
ਉਹ ਕਹਿੰਦੀ ਵੀ ਇੱਕ ਵਾਰ ਮੈਂ ਹੁਣ ਦੁੱਧ ਦੇ ਤਾ ਤੇ ਦੂਜੀ ਵਾਰੀ ਫੇਰ ਭੱਜੇ।
ਆਹੋ, ਮੇਰੇ ਵਾਲੀ ਫੇਰ ਤੁਰੇ ਆਉਣੇ ਆ।
ਜਿਹੜੀਆਂ ਰਹਿੰਦੀਆਂ ਉਹਨਾਂ ਵਾਲੇ ਜਾਂਦੇ ਨਹੀਂ ਗੇ।
ਟੇਢਾ ਟੇਢਾ ਤੱਕਦੇ ਹੁਣ ਤਾਂ ਗੱਗੂ ਵਾਲੇ। ਵੇਂਹਦੀ ਟੇਢਾ ਟੇਢਾ, ਕਹਿੰਦੀ ਲੈ ਦੱਸ ਇਹਨਾਂ ਨੂੰ ਕੀ ਹੋਇਆ ਈ। ਕਿੰਨੀਆਂ ਮੱਝਾਂ ਰਹਿ ਗਈਆਂ? ਮੱਝਾਂ ਕਿੰਨੀਆਂ ਰਹਿ ਗਈਆਂ ਏ? ਇਧਰੋਂ ਚੋਈ ਗਈ ਸਾਰੀ ਲੈਣ?
ਹਾਂ, ਉਹ ਲੈਣ ਸਾਰੀ, ਉਧਰੋਂ ਤਿੰਨ ਚੋਈਆਂ ਗਈਆਂ ਜੀ।
ਇਧਰੋਂ ਲੈ ਤਿੰਨ ਹੀ ਚੋਈਆਂ।
ਇਹ ਵੀ ਗਈਆਂ 15 ਮਿੰਟ, ਇੱਕੇ ਦਮ ਬਹਿ ਜਾਣਾ।
ਬੰਦੇ ਵਾਹਵਾ ਅੱਜ ਆਪਾਂ ਲੈ ਜਾਂਗੇ ਲੱਕੋਂ। ਬਾਅਦ ਦੋ ਹੋਰ ਚੋ ਦੇ, ਬਾਅਦ ਤਗੜੀ ਹੋ ਕੇ ਬਾਅਦ ਚ ਤੇਰਾ ਵਿਆਹ ਹੋ ਜਾਣਾ, ਬਾਅਦ ਚ ਅਸੀਂ ਤੈਨੂੰ ਕਹਿਣਾ। ਆਹੋ। ਠੀਕ ਨਹੀਂ, ਬਾਅਦ ਚ ਤੈਨੂੰ ਅਸੀਂ ਕਹਿਣਾ, ਆਹੋ ਮੇਰਾ ਬੁਕੜਾ ਜੇ ਕਿਵੇਂ ਆ, ਨਹੀਂ ਮੇਰੀ ਬੁਕੜੀ ਜੇ। ਇਹਦਾ ਉਹ ਪਿੰਡਾਂ ਵਾਲੀ ਲਾਰੀ ਵਾਂਗੂ ਛੋਟੀ ਮਿੰਨੀ ਬੱਸ ਵਾਂਗੂ ਆ, ਛੋਟੀ ਜਿਹੀ ਆ। ਵਾਹ ਜੀ ਵਾਹ। ਉਹ ਹੇਅਰ ਸਟਾਈਲ ਤਾਂ ਉਹਦਾ, ਹੇਅਰ ਸਟਾਈਲ ਤਾਂ ਇਹਦਾ। ਹੁਣ ਸ਼ਰਮਾ ਗਈ, ਪਿੱਛੇ ਲੁਕ ਗਈ ਆ ਤੂੰ ਇਹਦੇ। ਮੂੰਹ ਤਾਂ ਲੁਕਾ ਬਾਹਰ। ਐ ਜੀਭਾਂ ਮਾਰ ਮਾਰ ਦੱਸਦੀ ਆ। ਹੈਂ? ਸਿੱਧਾ ਹੀ ਐ ਨੂੰ ਐ।
ਸੁੱਤੇ ਈ ਨਹੀਂ ਅੱਜ ਸਾਰੀ ਰਾਤ? ਚੱਲ ਕੋਈ ਨਹੀਂ ਯਾਰ, ਫੇਰ ਕੀ।
ਮਤਲਬ ਅੱਜ ਦਾ ਦਿਨ ਚੜ੍ਹਿਆ ਨਹੀਂ, ਜਦੋਂ ਅੱਜ ਦਾ ਦਿਨ ਚੜ੍ਹ ਗਿਆ ਫੇਰ ਤਾਂ ਪੰਜਾਬ ਬੰਦ ਐ। ਇਹ ਰਾਤ ਰਾਤ ਦੀ ਕਲੈਕਸ਼ਨ ਕਰੀ ਜਾਂਦੇ।
ਹਾਂ।
ਨੌ ਜਣੇ ਗੱਭਰੂ, ਦੋ ਉਹ ਵੀ ਆ।
ਕੋਈ ਨਹੀਂ, ਮਾੜੀ ਮੋਟੀ ਦਿੱਕਤ ਦਾ ਸਾਹਮਣਾ ਆਪਾਂ ਕਰ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਐ ਕੋਈ ਭਰਾਵਾ, ਸਾਰਿਆਂ ਦੇ ਨਾਲ ਈ ਚੱਲਣਾ ਪੈਂਦਾ, ਇਹ ਚ ਕੋਈ ਗੱਲ ਨਹੀਂ ਵੱਡੀ। ਡਰਮ ਡਰੁਮ ਲਾਈ ਜਾਂਦੇ ਚੋਬਰ, ਵੇਖ ਲਓ, ਆ ਗਏ 3:30 ਵਜੇ ਆ ਵੱਜੇ ਅੱਜ ਤਾਂ। ਅੱਜ ਤਾਂ ਪੂਰੇ ਐਨਰਜੈਟਿਕ ਆ। ਮੈਨੂੰ ਲੱਗਦਾ ਇੱਕ ਡਰਮ ਤਾਂ ਤੋਲਤਾ ਹੋਣਾ ਇਹਨਾਂ ਨੇ, ਕਰਤਾ ਹੋਣਾ।
ਉਹ ਲਿਆ ਕੈਨ ਇੱਕ ਚੱਕ ਲਿਆ।
ਮੈਨੂੰ ਲੱਗਦਾ ਆ ਇੱਕ ਤਾਂ ਕਰਤਾ ਸੈੱਟ, ਤੋਲ ਗਿਆ ਉਹ ਤਾਂ। ਇੱਕ ਤਾਂ ਚੱਕੋ, ਰੱਖੋ ਵਿੱਚ। ਲੈ, ਕਹਿੰਦੇ ਮੇਰੇ ਵੀਰ ਰਾਜੂ ਵੀ ਅੱਜ ਟਾਈਮ ਨਾਲ ਈ ਆਇਆ। ਹਾਂ, ਨਹੀਂ, ਇੰਨਾ ਟਾਈਮ ਨਾਲ ਤੈਨੂੰ ਕਦੇ ਨਹੀਂ ਸੱਦਦੇ। ਅੱਜ ਤਾਂ ਫੋਰਸਫੁਲੀ ਸੱਦਿਆ ਵਿਆ ਸਾਰਿਆਂ ਨੂੰ। ਬੰਦੇ ਬਹੁਤ ਆ। ਆਹ ਲਾ ਲਓ, ਉਹ ਚੱਕ ਲਓ, ਉਹਨੂੰ ਕਰੋ ਇਕੱਠੇ। ਇਹ ਤਾਂ ਹਲੇ ਤੋਲਣਾ, ਇਹ ਬਸ 2 ਕੁ ਮਿੰਟ ਈ, ਬਸ ਆਪਾਂ ਦੋ ਕੁ ਮੱਝਾਂ ਦਾ ਹੋਰ ਪਾਉਣਾ ਦੁੱਧ। ਇਹ ਵੀ ਚੱਕ ਲਿਓ ਨਾਲ ਈ ਬਾਅਦ ਚੋਂ। ਇੱਥੇ ਰੱਖ। ਚਾਹ ਪੀਓਗੇ? ਆਵੇ ਇੱਥੇ ਈ ਪਈ ਆ। ਚਾਹ ਪੀਣੀ ਜੇ? ਇੱਥੇ ਈ ਪਈ ਆ। ਪਿਆਉਣਾ ਫਿਰ ਮੈਂ ਤੁਹਾਨੂੰ, ਗਲਾਸ ਲਿਆਉਣਾ ਤੁਹਾਡੇ ਲਈ। ਗਲਾਸ ਹੈਗੇ ਆ?
ਹੈਗੇ, ਇੱਕ ਗਲਾਸ ਹੋਰ ਹੈਗਾ।
ਚੱਲ ਦੇ ਇਹਨਾਂ ਨੂੰ ਮਾੜੀ ਚਾਹ, ਓਨਾ ਚਿਰ ਚਾਹ ਪੀਂਦੇ, ਓਨੇ ਟਾਈਮ 'ਚ ਦੋ ਮੱਝਾਂ ਚੋਈਆਂ, ਦੋ ਮੱਝਾਂ ਚੋਈਆਂ ਨੇ। ਤੂੰ ਨਹੀਂ ਪੀਣੀ? ਬਸ ਦੋ ਈ ਫਿਰ ਪੀਣੇ ਸੀ ਉਹਨਾਂ ਨੇ ਗਲਾਸ ਮਾਦੇ। ਦੋ ਜਣੇ। ਉਹ ਕਹਿੰਦਾ ਨਹੀਂ, ਉਹ ਮੁੰਡਾ ਵੈਸੇ ਈ ਐਨਰਜੀ ਵਾਲਾ ਜਵਾਨ ਮੁੰਡਾ ਖੁੰਡਾ ਦੱਸ, ਅਗਲਾ ਪਰਵਾਹ ਮੰਨਦਾ, ਟੈਨਸ਼ਨ ਵੀ ਕੋਈ ਨਹੀਂ। ਤੁਸੀਂ ਮੱਝ ਜਿਹੜੀ ਰਹਿ ਗਈ ਇੱਕ ਅੱਧੀ ਚਵਾ ਕੇ ਤੇ ਸੱਟੋ, ਬਾਕੀ ਆਪਾਂ ਘਰੇ ਰੱਖ ਲੈਣੀ ਦੁੱਧ। ਆ ਬਸ ਕੋਈ ਨਹੀਂ।
ਤੁਹਾਡੇ ਆਉਂਦਿਆਂ ਜਿੰਨਾ ਕੁ ਤੁਹਾਡੇ ਨਾਲ ਵਾਅਦਾ ਕੀਤਾ ਸੀ, ਪੂਰਾ ਕਰ ਈ ਦਿੱਤਾ ਵਾ।
ਹਾਂ, ਟਾਈਮ ਨਾਲ ਚੋ।
ਸੁੱਤੇ ਈ ਆਏ ਅਸੀਂ ਵੀ 12।
ਸੁੱਤੇ ਈ ਨਹੀਂ ਕਹਿੰਦੇ, ਸੁੱਤੇ ਈ ਨਹੀਂ ਸਾਰੀ ਰਾਤ।
ਤੇ ਅਸੀਂ ਕਿਹੜਾ ਸੁੱਤੇ ਆਂ?
ਸ਼ਾਮੀਂ ਦੁੱਧ ਲਗਾ ਕੇ ਤੇ ਸਵੇਰ ਨੂੰ ਅੱਡ ਗਏ ਆ।
ਅਸੀਂ ਕਿਹੜਾ ਸੁੱਤੇ ਆਂ, ਅਸੀਂ ਵੀ ਜਾਗਦੇ ਈ ਆਂ।
ਹਾਂ, ਫਿਰ ਪੱਕੀ ਡਿਊਟੀ ਸਾਰਿਆਂ ਦੀ ਹੋ ਗਈ ਆਪਣੀ ਫਿਰ।
ਹੋਰ। ਚਲੋ, ਕੋਈ ਨਹੀਂ।
ਸਾਨੂੰ ਵੀ ਇਹ ਸੀ ਵੀ ਚੱਲ ਜਿੰਨੀਆਂ ਚੋਈਆਂ ਜਾਂਦੀਆਂ, ਓਨੀਆਂ ਤੇ ਚੋਈਆਂ ਜਾਂਦੀਆਂ।
ਦੱਬ ਕੇ ਰੱਖੋ ਕੰਮ ਨੂੰ। ਨੇ ਵੀ ਘਰੇ ਪਹੁੰਚਣਾ ਬਾਅਦ ਚੋਂ। ਉਹ ਨਾ ਹੋਵੇ ਲਾਕਡਾਊਨ ਲੱਗ ਜੇ ਇਹਨਾਂ ਨੂੰ। ਟਿੱਡੀ ਜਿਹੀ ਹੈਗੀ ਤੇ ਇਹਨੂੰ ਚੱਕ ਕੇ ਪਹੁੰਚਾ ਦੇਣਾ, ਇਹਨੂੰ ਕੀ ਹੋਇਆ ਵਾ? ਆਹੋ।
ਸਾਰੀਆਂ ਚੋਈਆਂ ਗਈਆਂ, ਡਨ ਫਾਈਨਲ। ਦੁੱਧ ਚਕਾਇਆ ਡਨ।
ਪਰਲੀਆਂ ਤਾਂ ਸਾਰੀਆਂ, ਬਾਕੀ ਤਾਂ ਸੂਣ ਵਾਲੀਆਂ ਨਾ, ਪਰਲਾ ਬੈਚ ਤਾਂ।
ਇਹਨੇ ਸਾਰਾ ਟਾਈਮ ਕੱਪੜੇ ਪਾਉਣ ਤੇ ਈ ਲਾ ਦੇ। ਸਾਰੀਆਂ ਮੱਝਾਂ ਚੋਈਆਂ ਦੀ ਜਿੰਨੇ ਤੇ ਪਾ ਕੇ ਆ ਖੜਿਆ। ਵੇਖੀਂ ਹੱਥ ਕਿਵੇਂ ਇਹ ਐਂ ਲੱਗਦਾ ਜਿਵੇਂ ਸਿਲੰਡਰ ਖੜਾ ਹੁੰਦਾ।
ਚਾਰ ਚੋਈਆਂ।
ਆਹੋ। ਐ ਨਹੀਂ ਕਰਨਾ। ਠੀਕ ਆ ਨਾ, ਉਹਨੇ ਚੱਲ ਜਾਣਾ ਮਹੀਨੇ ਤੱਕ। ਮਜ਼ਾਕ ਨਹੀਂ ਉਡਾਉਣਾ ਦਾ। ਆਹੋ, ਵੱਖੀ ਚੜ੍ਹ ਗਈ, ਵੱਖੀ।
ਸਾਡੇ ਵੀ ਵਿਆਹ ਹੋ।
Mission done, mission successful.
Time 4 ਵੱਜ ਗਏ ਪੂਰੇ।
ਚਲੋ, ਨਿਬੜ ਗਿਆ ਕੰਮ। ਬਾਕੀ ਆਪਣੇ ਘਰ ਵਾਲੇ ਡਰੰਮ 'ਚ ਪਾ ਲਓ, ਜਿਹੜਾ ਰਹਿ ਗਿਆ ਥੋੜ੍ਹਾ ਬਹੁਤਾ।
ਆਹ ਲੈ ਲਾ ਦੁੱਧ ਨਹੀਂ।
ਬਸ ਇੱਕ ਅੱਧੀ ਮੱਝ ਈ ਰਹਿ ਗਈ, ਜ਼ਿਆਦਾ ਤੇ ਨਹੀਂ ਰਹਿ ਗਈਆਂ ਨਾ। ਨਿਬੜ ਗਿਆ ਫਿਰ ਵੀ, ਆਪਾਂ ਅਚੀਵ ਕਰ ਈ ਲਿਆ ਗੋਲ ਆਪਦਾ ਟਾਈਮ ਨਾਲ। ਉਧਰ ਹਵਾ ਵੀ ਚੱਲ ਪਈ ਹੁਣ ਠੰਡੀ ਠੰਡੀ। ਵਾਹ, ਚੱਕੋ ਚੱਕੋ ਸਾਰੇ ਭਾਂਡੇ ਛੰਨੇ।
ਆ ਫੋਨ ਚੱਕ ਆਪਦਾ।
ਫੋਨ ਫੜਾਓ ਓਏ।
ਫੜ।
ਫੜਾਓ ਫੋਨ ਮੈਨੂੰ ਦਿਓ। ਆ ਵੇ।
ਆ ਵੇ ਦੁੱਧ ਬਾਲਟੀ ਚ ਪਿਆ ਉਰੇ।
ਇਹਨੂੰ ਕਹਿੰਦੇ ਸਮਾਰਟ ਵਰਕ। ਨਾਲੇ ਕੰਮ ਕਰੀ ਜੇ, ਨਾਲੇ ਅੱਗ ਬਾਲ ਲਈ ਦੀ, ਕਹਿ ਨਾ। ਠੰਡ ਈ ਬਹੁਤ ਆ ਤੇ ਕੀ ਕਰੀਏ? ਹਾਂ, ਟੈਲੈਂਟ। ਠੰਡ ਈ ਬਹੁਤ ਆ, ਕੀ ਕਰ ਸਕਦੇ ਲੋਕ ਯਾਰ ਠੰਡ ਕਰਕੇ। ਇੱਧਰ ਸਾਡਾ ਟੱਬਰ ਵੇਖ ਲੈ, 2:30 ਵਜੇ ਦਾ ਉੱਠ ਕੇ ਲੱਗਾ ਆ, 2 ਵਜੇ ਦਾ। ਲੈ, ਹਰਜੀਤੀ, ਕੀ ਕਰਾਉਣ ਡਈ ਆ? ਹੈਂ?
ਮੈਂ ਸ਼ੈੱਡ ਪਵਾਉਣ ਡਈ।
ਤੂੰ ਸ਼ੈੱਡ ਪਵਾਉਣ ਡਈ ਆ?
ਹਾਂ।
ਤੇ ਮਤਲਬ ਤੇਰੀ ਨਿਗਰਾਨੀ ਤੋਂ ਬਿਨਾਂ ਤਾਂ ਸ਼ੈੱਡ ਪੈ ਨਹੀਂ ਸਕਦਾ।
ਪੈ ਈ ਨਹੀਂ ਸਕਦਾ, ਇਹ ਖਲੋ ਜਾਂਦੇ ਆ ਜਿੱਥੇ ਜੀ ਕਰਦਾ।
ਅੱਛਾ, ਮਾਤਾ ਜੀ ਹੈ ਨਿਗਰਾਨੀ ਤੇ ਬੈਠੇ, ਫਿਰ ਤੁਸੀਂ ਵੀ ਕੋਈ ਖੜੇ
ਤੂੰ ਪਲੰਬਰ ਦਾ ਸਮਾਨ ਲਿਆ ਤਾ ਵਾ?
ਪਲੰਬਰ ਅੱਜ ਪੰਜਾਬ ਬੰਦ, ਅੱਜ ਮਿਲਣਾ ਈ ਕੋਈ ਨਹੀਂ।
ਤੇ ਜੇ ਪਲੰਬਰ ਦਾ ਸਮਾਨ ਘਰੇ ਆ ਗਿਆ ਤੇ ਫੇਰ?
ਜੇ ਆ ਗਿਆ ਤੇ ਫਿਰ ਤਾਂ ਬਾਹਲੀ ਵਧੀਆ ਗੱਲ ਆ, ਫਿਰ ਪਲੰਬਰ ਨੂੰ ਲਾਵਾਂਗੇ ਕੰਮ ਕਰਨ, ਫਿਰ ਕਿਹੜੀ ਗੱਲ ਆ?
ਫਿਰ ਤੂੰ ਇੰਨੇ ਜੋਗਾ ਤਾਂ ਹੈ ਨਹੀਂ।
ਕਿ ਨਹੀਂ ਵੀ?
ਮੈਂ ਇੰਨੇ ਜੋਗੀ ਤਾਂ ਹੈਗੀ ਸੀ ਨਾ।
ਤੂੰ ਇੰਨੇ ਜੋਗੇ, ਪਰ ਤੇਰੇ ਪਾਵਰ ਦਾ ਥੋੜ੍ਹੀ ਨਾ ਮੁਕਾਬਲਾ ਕਰ ਸਕਦੇ ਅਸੀਂ। ਦੱਸ, ਗੱਲ ਸਹੀ ਆ ਨਾ ਕਿ ਉਹੀ ਤਾਂ ਗੱਲ, ਤੇਰੀ ਪਾਵਰ ਦਾ ਮੁਕਾਬਲਾ ਥੋੜ੍ਹੀ ਨਾ ਕਰ ਸਕਦੇ।
ਦਿਮਾਗ ਵੀ ਥੋੜ੍ਹਾ ਜਿਹਾ ਵਰਤਿਆ ਕਰੋ, ਦਿਮਾਗ ਵਰਤਿਆ ਨਹੀਂ ਜਾਂਦਾ?
ਤੁਸੀਂ ਕੀ ਦਿਮਾਗ ਲਾਇਆ?
ਅਸੀਂ ਦਿਮਾਗ ਲਾਇਆ, ਉਹਨੂੰ ਪਰਚੀ ਸੈਂਡ ਕਰਤੀ, ਉਹ ਕਹਿੰਦਾ ਸਮਾਨ ਮੈਂ ਘਰੇ ਪਹੁੰਚਾ ਦੇਣਾ।
ਬਸ ਠੀਕ ਆ ਫਿਰ, ਡਨ ਕੰਮ। ਫਿਰ ਮੈਨੂੰ ਐਵੇਂ ਠਾ ਕੇ ਭੇਜਿਆ, ਵੇਖ ਲੈ, ਮੈਂ ਉੱਥੇ ਘੰਟਾ ਡੇਢ ਖੜ ਕੇ ਆਇਆ।
ਤੂੰ ਰਾਤ ਦੀ ਪਰਚੀ ਉਹਨੂੰ ਸੈਂਡ ਕਰ ਦਿੰਦਾ।
ਮੇਰੇ ਕੋਲ ਕਿਹੜਾ ਉਹਦਾ ਨੰਬਰ ਹੈਗਾ ਸੀ, ਤੁਹਾਡੇ ਕੋਲ ਉਹਦਾ ਨੰਬਰ ਸੀ, ਤੁਸੀਂ ਸੈਂਡ ਕਰਤੀ। ਤੇ ਤੁਸੀਂ ਵੀ ਰਾਤ ਦੀ ਸੈਂਡ ਕਰ ਦਿੰਦੇ।
ਸਾਰਾ ਦਿਨ ਸ਼ਹਿਰ 'ਚ ਧੱਕੇ ਖਾਂਦੇ ਰਹਿੰਦੇ।
ਤੁਸੀਂ ਮੈਨੂੰ ਰਾਤ ਹੀ ਨਹੀਂ, ਤੇ ਰਾਤ ਹੀ ਜੇ ਤੁਸੀਂ ਸੈਂਡ ਕਰ ਦਿੰਦੇ ਪਰਚੀ ਤੇ ਮੈਂ ਫਿਰ ਖੱਜਲ ਕਾਹਤੋਂ ਹੁੰਦਾ ਘੰਟਾ ਡੇਢ ਉੱਥੇ?
ਤੁਹਾਨੂੰ ਨੰਬਰਾਂ ਦਾ ਨਹੀਂ ਪਤਾ?
ਹੈਂ?
ਇਹ ਦਿਮਾਗ ਤੇਰਾ ਨਹੀਂ ਕੰਮ ਕਰਦਾ?
ਮੇਰਾ ਨਹੀਂ ਕੰਮ ਕਰਦਾ। ਵਾਹ ਜੀ ਵਾਹ, ਤੁਹਾਡਾ ਵੀ ਦਿਮਾਗ ਲੇਟ ਹੀ ਫਿਰ ਕੰਮ ਕੀਤਾ ਇਸ ਹਿਸਾਬ ਨਾਲ।
ਮੇਰਾ ਲੇਟ ਨਹੀਂ ਕੀਤਾ, ਮੇਰਾ ਕਰ ਤਾਂ ਗਿਆ ਨਾ ਕੰਮ।
ਹਾਂ, ਠੀਕ, ਠੀਕ, ਠੀਕ।
ਆਹੋ।
ਸ਼ੈੱਡ ਬਣ ਚੱਲਾ।
ਹੁਣ 12 ਵਜੇ ਉੱਠ ਕੇ।
12 ਵਜੇ? 9 ਵਜੇ ਹਲੇ।
1 ਵੱਜ ਗਿਆ ਵਾ।
ਜਾਗਾ, ਹੋਰ ਨਾ ਕੋਈ ਕਹਿ ਦੀਂ 1 ਵੱਜ ਗਿਆ ਇੱਥੇ।
ਆਹੋ।
ਦੁਪਹਿਰ ਚੜ੍ਹ ਗਈ ਆ।
ਟਾਈਮ ਵੇਖ ਲੈ ਫੋਨ ਤੇ।
ਲੈ, ਐਵੇਂ ਟਾਈਮ ਵੇਖ ਲਾ। ਆਹ ਕੀ ਕਰਨ ਡਏ ਆ ਮਿਸਤਰੀ ਹੋਣੀ? ਵੇਹਨੇ ਕੀ ਕਰਦੇ ਪਏ ਆ। ਹੁਣ ਸੂਰਜ ਹੀ ਨਹੀਂ ਨਿਕਲਦਾ ਬਾਹਰ ਤੇ ਅਸੀਂ ਕੀ ਕਰੀਏ, ਪਰਛਾਵਾਂ ਕਿੱਥੋਂ ਵੇਖੀਏ? ਕਿ ਨਹੀਂ ਵੀ ਬਿੱਟੂ? ਆਹੋ, ਜੇ ਸੂਰਜ ਨਿਕਲੇ ਬਾਹਰ ਤੇ ਅਸੀਂ ਪਰਛਾਵਾਂ ਵੇਖੀਏ। ਸੂਰਜ ਵੀਰ ਜੀ ਦਾ ਹੁਣ ਲੋਪ ਹੋ ਗਏ ਆ ਤੇ। ਵਾਹ ਜੀ ਵਾਹ, ਤੁਸੀਂ ਫਰਸ਼ ਪਾਈ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ।
ਵਾਹ ਜੀ ਵਾਹ, ਫਰਸ਼ ਪਾਈ ਜਾਂਦੇ ਤੁਸੀਂ। ਗੁੱਡ ਆਫਟਰਨੂਨ ਹੋ ਗਈ ਹੁਣ ਤਾਂ, ਤਗੜੇ ਹੋ ਗਏ। ਲੈ ਵੀ ਬਿੱਟੂ ਹੋਣੀ ਲੱਗੇ ਨਾਲ ਦਵਾ ਦਵ। ਖਿੱਚ ਦਿਓ ਕੰਮ ਮੀਟਰ, ਵਿਆਹ ਤੋਂ ਪਹਿਲਾਂ ਪਹਿਲਾਂ ਆਪਣੇ ਕੰਮ ਕੰਪਲੀਟ ਹੋ ਜਾਣ ਸਾਰੇ। ਹਾਂ, ਲਓ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਦਾ ਵਲੌਗ ਵੇਖਣ ਲਈ। ਜਿੱਦਾਂ ਕਿ ਤੁਸੀਂ ਹਰਜੀਤੀ ਪਾਲੇ ਦੀ ਕੁੜੀ ਵੇਖ ਹੀ ਸਕਦੇ ਹੋ, ਬਹੁਤ ਡੈਡੀਕੇਟ ਆਪਦੀ ਇੱਛਾ ਦੇ ਨਾਲ ਲੱਗੀ ਹੋਈ ਆ ਵੀ ਕੰਮ ਕਰਵਾਵਾਂ ਮੈਂ ਸਾਰਿਆਂ ਤੋਂ। ਲੱਤਾਂ ਤੇ ਲੱਤਾਂ ਧਰ ਕੇ ਬੈਠੀ ਆ ਇਹ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ, ਤੇ ਓਨਾ ਚਿਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਜੇ ਵਲੌਗ ਵਧੀਆ ਲੱਗੇ ਤੇ। Bye bye.